댓 मींस के शराब पैरेलल माफिया पंजाब ਦੇ ਵਿੱਚ ਚੱਲ ਰਿਹਾ ਹੈ ਇੱਕ ਸਰਕਾਰੀ ਸ਼ਰਾਬ ਇੱਕ ਗੈਰ ਕਾਨੂੰਨੀ ਸਰਕਾਰੀ ਮਾਫੀਆ ਰੀਅਲ اسٹیਟ ਮਾਫੀਆ ਜਿਹੜੀ ਬੀਬੀ ਕੀ ਨਾਂ ਉਹਦਾ ਮਾਨੁਕੇ ਸਰਬਜੀਤ ਕੌਰ ਜਿਨੇ ਇੱਕ ਐਨਆਰਆਈ ਦੇ ਜਗਰੌਂ ਦੇ ਵਿੱਚ ਕੋਠੀ ਤੇ ਕਬਜ਼ਾ ਕਰ ਲਿਆ ਉਹ ਰੀਅਲ اسٹیਟ ਮਾਫੀਆ ਨਹੀਂਗਾ ਤਾਂ ਹੋਰ ਕੀ ਹੈ ਡਰਗ ਮਾਫੀਆ ਕਿਹੜੀ ਚੀਜ਼ ਦਾ ਮਾਫੀਆ ਪੰਜਾਬ ਦੇ ਵਿੱਚ ਅੱਜ ਪਿੰਨੀ ਚੱਲ ਰਿਹਾ ਭ੍ਰਿਸ਼ਟਾਚਾਰ ਅਖੇਜੇ ਇੱਕ ਆਨਲਾਈਨ ਨੰਬਰ ਦਿੱਤਾ ਕਿੱਥੇ ਤੇਰਾ ਆਨਲਾਈਨ ਨੰਬਰ ਥਾਣਿਆਂ 'ਚ ਤਸੀਲਾਂਾਂ 'ਚ ਦਫ਼ਤਰਾਂ 'ਚ ਜਿਹੜਾ ਕੰਮ ਪਹਿਲਾਂ ਕਿਤੇ 10-15 ਹਜ਼ਾਰ ਦੇ ਕੇ ਗਰੀਬ ਆਦਮੀ ਜਾਂ ਸਧਾਰਨ ਆਦਮੀ ਕਰਵਾਉਂਦਾ 50-50 ਹਜ਼ਾਰ ਰੁਪਈਆ ਰੇਟ ਚੱਕ ਦਿੱਤਾ ਉਹਨਾਂ ਨੇ ਇੰਨੀ ਕਰਪਸ਼ਨ ਥਾਣਿਆਂ ਤੇ ਤਸੀਲਾਂਾਂ ਦੇ ਵਿੱਚ ਸਭ ਕੁਝ ਹੋ ਗਿਆ ਰਹੇ ਨੇ ਮੈਨੂੰ ਵੀ ਇਡੀ ਨੇ ਅਰੈਸਟ ਕੀਤਾ ਸੀਗਾ ਪਟਿਆਲੇ ਜੇਲ੍ਹ 'ਚ ਰੱਖਿਆ ਉਹਨਾਂ ਉਹਨਾਂ ਦਾ ਮਕਸਦ ਹੈਗਾ ਕਿ ਇਸ ਦੇਸ਼ ਨੂੰ ਬਿਲਕੁਲ ਆਪੋਜੀਸ਼ਨ ਮੁਕਤ ਕਰ ਦੇਣਾ ਟੋਟਲੀ ਕੋਈ ਇਕੱਲਾ ਕਾਂਗਰਸ ਮੁਕਤ ਕਰਨਾ ਨਹੀਂਗਾ ਕੋਈ ਆਵਾਜ਼ ਨਾ ਉਠੇ ਮਾੜਾ ਜਿਹਾ ਕੋਈ ਟਵੀਟ ਵੀ ਕਰਦਾ ਸੋਸ਼ਲ ਮੀਡੀਆ 'ਤੇ ਕਰਦਾ ਚੱਕ ਇਹਨੂੰ ਠੋਕੋ ਚੱਕੋ ਇਹਨੂੰ ਜੇਲ੍ਹ ਵਿੱਚ ਛੁੱਟੋ ਇਹਦਾ ਮਤਲਬ ਹੈ ਕਿ 6 2024 ਵਿੱਚ ਬੀਜੇਪੀ ਇਲੈਕਸ਼ਨ ਜਿੱਤਦੀ ਆ ਤਾਂ ਇਹਦੇ ਵਿੱਚ ਸੰਵਿਧਾਨ ਬਦਲਿਆ ਜਾਵੇਗਾ ਜਿਸ ਤਰ੍ਹਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ ਪਿਊਟਰਨ ਨੇ ਤਾਂ ਜ਼ਿੰਦਗੀ ਆਪਣੇ ਆਪ ਨੂੰ ਰਾਸ਼ਟਰਪਤੀ ਦਾ ਜਿਗਾੜ ਬਣਾ ਲਿਆ ਇਦਾਂ ਤਾਂ ਜ਼ਿੰਦਗੀ ਇੱਥੇ ਜਿਗਾੜ ਬਣਾਇਆ ਜਾਵੇਗਾ ਕਟਕਿੰਟੀਆਂ ਵਾਸਤੇ ਬਹੁਤ ਵੱਡੇ ਖਤਰੇ ਦੀ ਘੰਟੀ ਆ ਯੂਨੀਫਾਰਮ ਸਿਵਲ ਕੋਡ ਤੁਹਾਡੇ ਸਾਰੇ ਧਾਰਮਿਕ ਰੀਤੀ ਰਿਵਾਜ ਸਭ ਉੜਾ ਦੇਣਗੇ ਉਹ ਟੋਟਲੀ ਚਾਹੇ ਮੁਸਲਮਾਨ ਨੇ ਚਾਹੇ ਸਿੱਖ ਨੇ ਤੇ ਚਾਹੇ ਜੈਨੀ ਤੇ ਚਾਹੇ ਬੋਧੀ ਤੇ ਚਾਹੇ ਦਲਿਤ ਸਭਾ ਰਹਾ ਦੇਣਗੇ ਬਿਲਕੁਲ ਉਹਨਾਂ ਨੇ ਇਸ ਯੂਨੀਫਾਰਮ ਸਿਵਲ ਕੋਡ ਦਾ ਬਿੱਲ ਉਤਰਾਖੰਡ ਦੇ ਵਿੱਚ ਆਲਰੇਡੀ ਇੰਟਰੋਡਿਊਸ ਕਰ ਦਿੱਤਾ ਵਾ ਵਿਧਾਨ ਸਭਾ ਦੇ ਵਿੱਚ ਬਹੁਤ ਹੀ ਅਤੀ ਸਤਕਾਰਯੋਗ ਬੀਬੀ ਰਜਿੰਦਰ ਕੌਰ ਜੀ ਪਠੱਲ ਫਾਰਮਰ ચીਫ ਮਿਨਿਸਟਰ ਪੰਜਾਬ ਉਹ ਵਾਜਮਾਨ ਨੇ ਜਿਨ੍ਹਾਂ ਨੇ ਦਰਸਤ ਫਰਮਾਇਆ ਕਿ ਮੈਨੂੰ ਕਾਂਗਰਸ ਵਿੱਚ 1997 ਵਿੱਚ ਜਦੋਂ ਪਹਿਲੀ ਵਾਰ ਟਿਕਟ ਮਿਲੀ ਆ ਉਹ ਇਹਨਾਂ ਦੀ ਬਦੌਲਤ ਮਿਲੀ ਆ ਔਰ ਸ਼ਾਇਦ ਮੈਂ ਜ਼ਿੰਦਗੀ 'ਚ ਕਈ ਵਾਰ ਇਹਨਾਂ ਦਾ ਸਾਥ ਨਹੀਂ ਦੇ ਸਕਿਆ ਮੈਂ ਜਦੋਂ ਉਸ ਵਕਤ ਇਹਨਾਂ ਦਾ ਤੇ ਥੋੜਾ ਅਮਰਿੰਦਰ ਸਿੰਘ ਦਾ ਝਗੜਾ ਪਿਆ ਮੈਂ ਉਹਨਾਂ ਦੇ ਨਾਲ ਰਿਹਾ ਹਾਂ ਜ਼ਿੰਦਗੀ ਵਿੱਚ ਲੇਕਿਨ ਉਹਨਾਂ ਨੇ ਮੇਰੇ ਹੱਥ ਸੇ ਜਿਹੜਾ ਮੇਰਾ ਪੋਲਿਟਿਕਲ ਕੈਰੀਅਰ ਸੀਗਾ ਉਹਨਾਂ ਨੇ ਉਹ ਮਦਦ ਨਹੀਂ ਕੀਤੀ ਜਿਹੜੀ ਮੇਰੀ ਬੀਬੀ ਰਜਿੰਦਰ ਕੌਰ ਪੱਠਲ ਨੇ ਅੱਜ ਤੱਕ ਇਹਨਾਂ ਨੇ ਮੇਰਾ ਸਾਥ ਵੀ ਛੱਡਿਆ ਭਾਵੇਂ ਮੈਂ ਇਹਨਾਂ ਦੇ ਕਈ ਵਾਰ ਫਰਜ਼ ਕਰੋ ਕੋਈ ਗੱਲ ਮੈਂ ਮਾੜੀ-ਮੋਟੀ ਇਹਨਾਂ ਦੇ ਉਲਟ ਵੀ ਬੋਲਿਆ ਲੇਕਿਨ ਇਹਨਾਂ ਦਾ ਹੀਆਂ ਬਹੁਤ ਵੱਡਾ ਵਾ ਦਿਲ ਬਹੁਤ ਵੱਡਾ ਇੱਕ ਵਾਰ ਜ਼ੋਰਦਾਰ ਤਾੜੀਆਂ ਪਹਿਲਾਂ ਇਹਨਾਂ ਵਾਸਤੇ ਮੇਰਾ ਛੋਟਾ ਵੀਰ ਬੱਚਾ ਸਮਾਨੀ ਹੈ ਮੇਰਾ ਬੇਟਾ ਪਿੱਛੇ ਖੜਾ ਮਹਤਾਬ ਖੇਰਾ ਮੈਨੂੰ ਦਲਵੀਰ ਗੋਲਡੀ ਉਦਾਂ ਦਾ ਲੱਗਦਾ ਵਾ ਔਰ ਇਹਦੇ ਬਾਰੇ ਮੈਂ ਇਹ ਕਹੂੰਗਾ ਕਿ ਮੈਂ ਇਹਨੂੰ ਦਲਵੀਰ ਵਿੱਚ ਮੈਂ ਖੇਰਾ ਦੇਖ ਰਿਹਾ ਹਾਂ ਤੁਮ ਦਾਸ ਜੀ ਬਿਲਕੁਲ ਇਸੇ ਤਰੀਕੇ ਨਾਲ ਮੈਂ ਸਿਮਰਤ ਨੂੰ ਪੁੱਛ ਰਿਹਾ ਸੀਗਾ ਇਹਨਾਂ ਦੀ ਏਜ ਕਿੰਨੀ ਕਹਿੰਦੇ 41 ਮੈਨੂੰ ਯਾਦ ਹੈ 1997 ਚ ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ ਤੇ 28000 ਵੋਟ ਤੇ ਮੈਂ ਹਾਰਿਆ ਉਹਨੂੰ ਕਹਿੰਦੇ ਨੇ ਅੰਗਰੇਜ਼ੀ ਚ ਬੈਕ ਬ੍ਰੇਕਿੰਗ ਡੀਫੀਟ ਲੱਕ ਤੋੜ ਮੇ ਹਾਰ ਸੀਗੀ ਪਰ ਮੇਰੇ ਪਿਤਾ ਜੀ ਉਦੋਂ ਜੀਵੇ ਸੀਗੇ ਸਰਦਾਰ ਸੁਖਵਿੰਦਰ ਸਿੰਘ ਤੇ ਉਸ ਵਕਤ ਮੈਨੂੰ 25000 ਵੋਟ ਪਈ ਤੇ ਮੈਂ ਬੜਾ ਡੀਮੋਟਿਵੇਟਡ ਹਾਂ ਸੀ ਜਦ ਤੱਕ ਭਰਾ ਗਿਆ ਕਿ ਕੀ ਹੋਊਗਾ ਜ਼ਿੰਦਗੀ ਚ ਅਦਾ ਹਨੇਰਾ ਜਿਹਾ ਜੱਜ ਸੀਗਾ ਉਮਰ ਮੇਰੀ ਸੀਗੀ ਉਦੋਂ ਤਕਰੀਬਨ 32 ਸਾਲ ਦੀ ਸੀ ਤੇ ਮੇਰੇ ਪਿਤਾ ਜੀ ਨੇ ਸ਼ਾਮ ਨੂੰ ਮੈਨੂੰ ਬੁਲਾਇਆ ਬਿਠਾਇਆ ਨਾਲ ਕਹਿੰਦੇ ਬੇਟੇ ਘਬਰਾਉਣਾ ਨਹੀਂਗਾ ਤੂੰ ਇਹ ਮਤ ਸੋਚ ਕੇ 28000 ਵੋਟ ਤੇ ਹਾਰਿਆ ਤੂੰ ਇਹ ਸੋਚ ਕੇ ਤੈਨੂੰ 25 ਹਜ਼ਾਰ ਆਦਮੀ ਨੇ ਨਾਲ ਤੈਨੂੰ ਵੋਟ ਪਾਈਆ ਤੂੰ ਉਹਨਾਂ ਦਾ ਹਮਦਰਦ ਬਣ ਕੇ ਪਹਿਲਾ ਅੱਗੇ ਕਦਮ ਪੁੱਟਣਾ ਮਾਰਦਾ ਇਹ ਮੇਰੇ ਲਈ ਨਸੀਹਤ ਸੀਗੀ ਔਰ ਇਸੇ ਤਰ੍ਹਾਂ ਹੀ ਮੈਂ ਗੋਲਡੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਇਹ ਜਜ਼ਬਾਤੀ ਹੈ ਨਾ ਮੈਂ ਵੀ ਜਜ਼ਬਾਤੀ ਹਾਂ ਹੁਣ ਜਜ਼ਬਾਤੀਆਂ ਦਾ ਸਫ਼ਰ ਥੋੜਾ ਲੰਮਾ ਹੋਣਾ ਵਾ ਇਹ ਧਿਆਨ ਨਾਲ ਚੱਲਣਾ ਪੈਣਾ ਵਾ ਜੇ ਤਾਂ ਆਪਾਂ ਦਿਮਾਗ ਨਾਲ ਚੱਲਾਂਗੇ ਸ਼ਾਰਟਕਟ ਬਹੁਤ ਨੇ ਪੈਸੇ ਕਮਾਉਣੇ ਨੇ ਮਨਿਸਟਰ ਬਣਨਾ ਵਾ ਰੁਤਬੇ ਲੈਣੇ ਨੇ ਉਹ ਉਹ ਬਹੁਤਾ ਔਖਾ ਕੰਮ ਨਹੀਂਗਾ ਖੁਸ਼ ਆਮਦ ਕਰੋ ਮੈਂ ਬਹੁਤ ਚੰਗੇ ਚੰਗੇ ਲੀਡਰ ਬੈਠੇ ਦੇਖੇ ਨੇ ਜਿਹੜਾ ਜਿਨ੍ਹਾਂ ਦੀ ਆਪਣੀ ਉਮਰ ਜ਼ਿਆਦਾ ਛੋਟੀ ਵਾਲੇ ਤੇ ਜਾ ਕੇ ਗੋਡੀ ਹੱਥ ਲਾਉਂਦੇ ਲੰਮੇ ਪੈਂਦੇ ਦੇਖੇ ਹੋਏ ਨੇ ਲੇਕਿਨ ਉਹਦੇ ਵਿੱਚ ਤੁਹਾਡੀ ਸੈਲਫ ਰਿਸਪੈਕਟ ਘਵਾਚ ਜਾਂਦੀ ਆ ਤੁਸੀਂ ਆਪਣੇ ਆਪ ਦੇ ਅੰਦਰ ਸ਼ਰਮਿੰਦੇ ਰਹਿੰਦੇ ਹੋ ਸੋ ਆ ਜਿਹੜਾ ਮੇਰਾ ਹੁਣ ਇਹ 8ਵਾਂ ਇਲੈਕਸ਼ਨ ਹੈ ਮੇਰੀ ਤੇ 8ਵਾਂ ਇਲੈਕਸ਼ਨ ਆਲਮੋਸਟ 10 ਦੇ ਹੱਕਿਆਂ ਦੇ ਵਿੱਚ ਸਫ਼ਰ ਬਹੁਤ ਲੰਬਾ ਸੀਗਾ 17 ਪਰਚੇ ਦਰਜ ਹੋਏ ਮੇਰੇ ਜਿਹੜਾ ਇਹਨਾਂ ਨੇ ਪੰਜ ਤਾਂ ਇਹਨਾਂ ਨੇ ਕੀਤੇ 12 ਪਹਿਲਾਂ ਹੋਏ ਸੀਗੇ ਲੇਕਿਨ ਲੜਦੇ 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 ਇਹ ਹੋਇਆ ਕਿ ਮੇਰੀ ਜ਼ਿੰਦਗੀ ਚ ਮੇਰੇ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੇ ਮੇਰਾ ਸਤਕਾਰ ਬਹੁਤ ਕੀਤਾ ਮੇਰੇ ਕੋ ਦੌਲਤ ਹੈ ਨਹੀਂ ਕੀ ਪ੍ਰਧਾਨ ਜੀ ਮੈਨੂੰ ਪੁੱਛ ਰਹੇ ਸੀ ਕਿ ਤੁਹਾਨੂੰ ਪਾਰਟੀ ਮਦਦ ਕਰੇ ਨਾ ਕਰੇ ਮੈਂ ਕਿਹਾ ਜੀ ਮੇਰੇ ਕੋ ਕੋਈ ਪੈਸਾ ਨਹੀਂਗਾ ਅੱਜ ਮੈਂ ਤੁਹਾਡੇ ਅੰਦਰ ਖੜਾ ਹਾਂ ਆਫ ਕੋਰਸ ਜਿੰਨਾ ਵਾਹਿਗੁਰੂ ਨੇ ਦਿੱਤਾ ਚੰਗੀ ਜ਼ਿੰਦਗੀ ਜੀਣ ਵਾਸਤੇ ਲੇਕਿਨ ਅੜਾਉਣ ਵਾਸਤੇ ਨਹੀਂਗਾ ਪਰ ਇੱਜ਼ਤ ਬਹੁਤ ਹੈ ਔਰ ਮੈਂ ਜਦੋਂ ਪਲਾਥ ਇਲੈਕਸ਼ਨਾਂ ਲੜੀਆਂ ਜਿੰਨੀਆਂ ਬੀਬੀ ਜਗੀਰਕੌਰ ਕੋਈ ਛੋਟੀ ਮੋਟੀ ਕੈਂਡੀਡੇਟ ਨਹੀਂ ਆ ਉਹਨਾਂ ਦਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਪ੍ਰਾਈਵੇਟ ਉਹਨਾਂ ਦੇ ਆਪਣੀ ਗੋਲਕ ਹੈ ਉਹਨਾਂ ਨੂੰ ਲੱਖਾਂ ਰੁਪਏ ਚੜਾਵਾ ਚੜਦਾ ਰਿਹਾ ਉਦੋਂ ਹੁਣ ਤਾਂ ਚਲੋ ਟਟਿਆ ਹੋਊਗਾ ਲੇਕਿਨ ਮੈਂ ਉਹਨਾਂ ਨਾਲ ਲੜਿਆ ਕਿਹਨਾਂ ਨੇ ਇਲੈਕਸ਼ਨ ਲੜੀ ਆ ਤੁਹਾਡੇ ਵਰਗੇ ਸਤਕਾਰਯੋਗ ਵਰਕਰਾਂ ਨੇ ਇਲੈਕਸ਼ਨ ਲੜੀ ਮੇਰੀ ਮੈਂ ਆਪਣੀ ਇਲੈਕਸ਼ਨ ਕਦੀ ਨਹੀਂ ਲੜੀ ਥੀ ਸੋ ਇਸ ਕਰਕੇ ਇਹ ਮੇਰੀ ਕਮਾਈ ਆ ਔਰ ਮੈਂ ਆਪਣੇ ਆਪ ਨੂੰ ਇਹਦੇ 'ਚ ਦੇਖ ਰਿਹਾ ਹਾਂ ਤੇ ਮੈਂ ਤੁਹਾਨੂੰ ਅੱਜ ਇਹ ਕਹਿ ਕੇ ਚੱਲਿਆ ਕਿ ਜੇ ਵਾਹਿਗੁਰੂ ਨੇ ਸਭ ਸੁੱਖ ਰੱਖਿਆ ਤੇ 2027 ਚ ਆਪਣੀ ਗਵਰਨਮੈਂਟ ਬਣੂਗੀ ਇਹਦੇ ਝੰਡੀ ਲਾ ਕੇ ਜਾਵਾਂਗੇ ਤੁਹੋ ਮੇਰਾ ਵਾਅਦਾ ਤੁਹਾਡੇ ਨਾਲ ਮੇਰੇ ਲੱਗੇ ਨਾ ਲੱਗੇ ਮੇਰੇ ਲੱਗੇ ਨਾ ਲੱਗੇ ਜਿੰਦਾਬਾਦ ਮੇਰੇ ਲੱਗੇ ਨਾ ਲੱਗੇ ਕਿਉਂਕਿ ਇਹ ਡਿਸਰਵਿੰਗ ਹੈ ਇਹ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਹੈ ਐਜੂਕੇਟਿਡ ਹੈ ਕਿੰਨੇ ਬੰਦੇ ਨੇ ਪੋਲਿਟਿਕਸ ਵਿੱਚ ਮੈਨੂੰ ਦੱਸੋ ਜਿਹੜੇ ਪੜੇ ਲਿਖੇ ਨੌਜਵਾਨ ਨੇ ਇਸ ਕਰਕੇ ਇਹ ਮੇਰੇ ਪਰਿਵਾਰ ਵਾਂਗੂ ਮੈਨੂੰ ਆਪਣੇ ਬੱਚਿਆਂ ਵਾਂਗੂ ਨਾਲ ਰੱਖਣਾ ਵਾ ਔਰ ਜਿਹੜੀ ਸਾਡੀ ਸਿਮਰਤ ਨੇ ਕਿਹਾ ਕਿ ਮੈਂ ਇਮਾਨਦਾਰੀ ਮੈਨੂੰ ਮੈਨੂੰ ਪੂਰਨ ਭਰੋਸਾ ਮੈਂ ਮੈਂ ਸਭ ਬੰਦਿਆਂ ਤੇ ਯਕੀਨ ਕਰਦਾ ਅਨਲੈਸ ਕੋਈ ਆਦਮੀ ਤੁਹਾਡੇ ਨਾਲ ਧੋਖਾ ਕਰੇ ਉਦੋਂ ਤੱਕ ਮੈਂ ਯਕੀਨ ਹੀ ਕਰੀ ਜਾਣਾ ਸਭ ਦੇ ਉੱਤੇ ਮੇਰੇ ਲਾਗੇ ਬੈਠੇ ਨੇ ਸੁਰਿੰਦਰਪਾਲ ਸਿੰਘ ਜੀ ਸਿਬਿਆ ਸਾਡੇ ਇਹ ਮੇਰੇ ਨਾਲ ਬੈਂਚ ਤੇ ਇਕੱਠੇ ਸੀ ਸੀ ਜਦੋਂ 2007 ਪਹਿਲੀ ਵਾਰੀ ਐਮ.ਐਲ.ਏ ਬਣੇ ਆ ਇਹ ਮੇਰੇ ਉਸੇ ਬੈਂਚ ਦੇ ਉੱਤੇ ਸੀਗੇ ਮੇਰੇ ਕੁਲੀਕ ਬੈਂਚ ਕੁਲੀਕ ਸੀਗੇ ਵਿਧਾਨ ਸਭਾ ਦੇ ਵਿੱਚ ਬਹੁਤ ਅੱਛੇ ਨੇ ਔਰ ਇਸੇ ਤਰ੍ਹਾਂ ਹੀ ਜਸਵਿੰਦਰ ਤੇਮਾਨ ਇਹ ਸੁਨਾਮ ਤੋਂ ਵੱਡੇ ਧਮਾਨ ਸਾਹਿਬ ਦੇ ਪੁੱਤਰ ਜਿਹੜੇ ਇਲੈਕਸ਼ਨ ਲੜੇ ਆ ਦੇਖੋ ਇੱਥੇ ਪਿੱਛੇ ਇਹ ਜਗਦੇਵ ਸਿੰਘ ਕਮਾਲੂ ਨੇ ਬਹੁਤ ਸਾਦਾ ਕਿਸਾਨ ਬਹੁਤ ਅੱਛਾ ਨੇਕ ਆਦਮੀ ਆਮ ਆਦਮੀ ਪਾਰਟੀ ਦੇ ਮੋੜਾਂ ਤੋਂ ਇਹਨਾਂ ਨੂੰ ਐਮ.ਐਲ.ਏ ਬਣਾਇਆ ਜਦੋਂ ਸਾਡਾ ਝਗੜਾ ਪਿਆ ਤੇ ਜਦੋਂ ਮੈਨੂੰ ਟਵਿੱਟਰ ਤੇ ਕੇਜਰੀਵਾਲ ਨੇ ਹਟਾਇਆ ਜਦੋਂ 9-10 ਸਿਐਮ.ਐਲ.ਏ ਨਿਕਲੇ ਇਹ ਮੇਰੇ ਨਾਲ ਹੀ ਰਹੇ ਕਹਿੰਦੇ ਇਹਨਾਂ ਵਾਸਤੇ ਵੀ ਤਾੜੀ ਮਾਰੋ ਕਿਦਾਂ ਦੇ ਬੰਦੇ ਨੇ ਇਹ ਮਨਿਸਟਰ ਇਹ ਮਨਿਸਟਰ ਹੋ ਸਕਦਾ ਸੀ ਅੱਜ ਪਰ ਇਹਨੂੰ ਅੱਜ ਤੱਕ ਪਛਤਾਵਾ ਨਹੀਂਗਾ ਕਿ ਕੋਈ ਗੱਲ ਨਹੀਂ ਗਈ ਅਸੀਂ ਤੁਹਾਡੇ ਨਾਲ ਸਾਥ ਦਿੱਤਾ ਤੁਹਾਡੇ ਨਾਲ ਹੀ ਰਹਿਣਾ ਜ਼ਿੰਦਗੀ ਦੇ ਵਿੱਚ ਸੱਚ ਮੇਰੇ ਨਾਲ ਨਹੀਂ ਸੱਚ ਦੇ ਨਾਲ ਰਹਿਣਾ ਔਰ ਇਸੇ ਤਰ੍ਹਾਂ ਹੀ ਮੇਰੇ ਸੱਜੇ ਪਾਸੇ ਸਾਡੀ ਭੈਣ ਬੈਠੀ ਆ ਰਾਹੁਲ ਜੀ ਮੇਰੇ ਬੈਠੇ ਨੇ ਸਾਡੀਆਂ ਭੈਣਾਂ ਕੈਪਟਨ ਸੰਦੀਪ ਕੈਪਟਨ ਸੰਦੀਪ ਸੰਧੂ ਇੱਕ ਕੀ ਕਹਿੰਦੇ ਹੁੰਦੇ ਆ ਕਿ ਇੱਕ ਅੱਛਾ ਪਲੈਨਰ ਇੱਕ ਪਾਰਟੀ ਨੂੰ ਚਲਾਉਣ ਵਾਲਾ ਇੱਕ ਅੱਛਾ ਉਹ ਆਰਗੇਨਾਈਜ਼ਰ ਸੋ ਇਸ ਕਰਕੇ ਇਹ ਸਾਰੀ ਜਿਹੜੀ ਸਾਡੀ ਟੀਮ ਹੁਣ ਬਣੀ ਹੈਗੀ ਆ ਮੈਨੂੰ ਪੂਰਨ ਆਸ ਹੈ ਕਿ ਆਪਾਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਉਹਦੀ ਸਦਕਾ ਹੋਣਾ ਸਭ ਕੁਝ ਇਕ ਆਦਮੀ ਕੁਛ ਨਹੀਂਗਾ ਮੈਂ ਤੁਹਾਨੂੰ ਦੱਸਦਾ ਨਾ ਪਾਵਾਂ ਖੈਰਾ ਕਿੱਡਾ ਹੀ ਬੁਲਾਰਾ ਹੋਵੇ ਪਾਵਾਂ ਖੈਰਾ ਕਿੱਡਾ ਹੀ ਤਗੜਾ ਹੋਵੇ ਪਾਵਾਂ ਖੈਰੇ ਤੇ ਪਰਚੇ ਦਰਜ ਹੋ ਗਏ ਉਹ ਜੇਲ੍ਹ ਗਿਆ ਪਰ ਜਦ ਤੱਕ ਤੁਸੀਂ ਨਾਲ ਨਹੀਂ ਹੈਗੇ ਮੇਰੇ ਗੱਤ ਤੱਕ ਤੁਹਾਡੇ ਇਕੱਲੇ ਇਕੱਲੇ ਭੈਣ ਭਰਾ ਬਜ਼ੁਰਗ ਨੌਜਵਾਨ ਦੀ ਸਪੋਰਟ ਨਹੀਂ ਮੈਨੂੰ ਮੈਂ ਕੁਛ ਨਹੀਂ ਕਰ ਸਕਦਾ ਪਰ ਮੈਂ ਤੁਹਾਨੂੰ ਕਹਿ ਸਕਦਾ ਕਿ ਅਗਰ ਮੈਂ ਅੱਜ ਸੰਗਰੂਰ ਆਇਆ ਵਾਂ ਮੈਂ ਗੋਲਡੀ ਨੂੰ ਅੰਦਰ ਵੀ ਕਿਹਾ ਸੀਗਾ ਮੈਂ ਤੁਹਾਡੇ ਨਾਲ ਮੈਂ ਕਦੀ ਕੋਈ ਲੁਕੋਈ ਨਹੀਂ ਗੱਲ ਮੈਂ ਸੰਗਰੂਰ ਲੋਕ ਸਭਾ ਦੀ ਕੋਈ ਟਿਕਟ ਨਹੀਂ ਮੰਗਦੀ ਨਾ ਮੈਂ ਕਿਤੇ ਐਪਲੀਕੇਸ਼ਨ ਦਿੱਤੀ ਨਾ ਮੈਂ ਕੋਈ ਪੈਸੇ ਜਮ੍ਹਾਂ ਕਰਾਏ ਲੇਕਿਨ ਪਾਰਟੀ ਨੇ ਔਰ ਮੈਂ ਵੀ ਕਿਹਾ ਕਿ ਤੁਹਾਨੂੰ ਜੇ ਅਗਰ ਕੋਈ ਕੈਂਡੀਡੇਟ ਅੱਛਾ ਲੱਗਦਾ ਵਾ ਲੜਾਇਓ ਜ਼ਰੂਰ ਮੈਂ ਕੈਂਪੇਨ ਵੀ ਕਰਨ ਆਉਂਗਾ ਪੂਰੀ ਜ਼ੋਰ ਲਾਉਂਗਾ ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ ਕੋਈ ਤੁਹਾਨੂੰ ਮੈਨੂੰ ਲੜਨਾ ਹੀ ਲੜਨਾ ਤੇ ਮੈਂ ਕਿਸੇ ਚੁਣੌਤੀ ਤੋਂ ਭੱਜਿਆ ਵੀ ਨਹੀਂਗਾ ਜ਼ਿੰਦਗੀ ਮੈਂ ਔਖੀ ਸੌਖੀ ਚੁਣੌਤੀ ਜੋ ਤੁਸੀਂ ਦਿਓਗੇ ਜਿੱਤ ਹਾਰ ਤਾਂ ਬਾਅਦ ਦੀ ਗੱਲ ਹੈ ਜੇ ਆਪਾਂ ਚੈਲੰਜ ਹੀ ਨੇ ਐਕਸੈਪਟ ਕੀਤਾ ਫਿਰ ਆਪਾਂ ਬੰਦੇ ਕਾਦੇ ਹੋਏ ਇਸ ਕਰਕੇ ਇਸ ਨਜ਼ਰੀਏ ਨਾਲ ਮੈਂ ਹੁਣ ਇਹ ਮੇਰੀ ਤਾ 200 ਕਿਲੋਮੀਟਰ ਦੂਰ ਪਲੱਤ ਤੋਂ ਇੱਥੇ ਆਉਣ ਦਾ ਇਹਦਾ ਸੰਕੇਤ ਪਤਾ ਕੀ ਇਹਦਾ ਮੈਸੇਜ ਕੀ ਨੌਜਵਾਨਾਂ ਨੂੰ ਕਹਿਣਾ ਚਾਹਣਾ ਦੁਨੀਆ ਪਰਚ ਬੈਠੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਕਿ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਤੇ ਚੰਗੇ ਕੰਮ ਕਰੋਗੇ ਤੁਹਾਨੂੰ ਪਾਰਟੀਆਂ ਆਪੇ ਚੱਕ ਕੇ ਲੈ ਕੇ ਜਾਣੀਆਂ ਉੱਤੇ ਆਪੇ ਔਰ ਇਹ ਸਤਵਾਂ ਹੀ ਹੈ ਇਲੈਕਸ਼ਨ ਮੈਂ ਕਦੀ ਟਿਕਟ ਮੰਗੀ ਨਹੀਂ ਲੇਗੀ ਹੰਕਾਰ ਨਾ ਸਮਝੋ ਕੋਈ ਵੀ ਬਿਲਕੁਲ ਮੈਂ ਕਦੀ ਵੀ ਜ਼ਿੰਦਗੀ ਚ ਆ ਜਿਹੜੀ ਲਿਸਟ ਆਈ ਹੈ ਚੌਥੇ ਮੈਂ ਆਪਣੇ ਪਿੰਡ ਰਾਮਗੜ ਸਾਡਾ ਜੱਦੀ ਪਿੰਡ ਮੈਂ ਉੱਥੇ ਬੈਠਾ ਸੀਗਾ ਮੈਨੂੰ ਲੋਕਾਂ ਨੇ ਲਿਸਟ ਭੇਜੀ ਕਿ ਤੁਹਾਡਾ ਨਾਮ ਸੰਗਰੂਰ ਦੇ ਉੱਤੇ ਆ ਗਿਆ ਹੈ ਸੋ ਇਹ ਤਾਂ ਹੋ ਗਿਆ ਮੇਰਾ ਸਿਸਟਮ ਤੇ ਜੋ ਮੈਂ ਜ਼ਿੰਦਗੀ ਚ ਕੀਤਾ ਕੰਮ ਹੁਣ ਆ ਗਈ ਆਪਣੀ ਚੋਣ ਮੈਨੂੰ ਪਤਾ ਹੈ ਇਹ ਬੜਾ ਇਹਨੂੰ ਹੌਟ ਸੀਟ ਕਹਿੰਦੇ ਨੇ ਮੁੱਖ ਮੰਤਰੀ ਦੀ ਜੀ ਕੋਈ ਕਹਿੰਦਾ ਰਾਜਤਾਨੀ ਆ ਜੀ ਕੋਈ ਕਹਿੰਦਾ ਜੀ ਇਹਨਾਂ ਦਾ ਬੋਕਰ ਦਾ ਗਾੜਿਆ ਜੀ ਇਹਨਾਂ ਦਾ ਕਿਲਾ ਜੀ ਹੁਣ ਮੈਂ ਭਗਵੰਤ ਨੂੰ ਇਹ ਕਹਿਣਾ ਚਾਹਨਾ ਮੇਰੀ ਲੜਾਈ ਦੋ ਸ਼ਕਤੀਆਂ ਨਾਲ ਆ ਪਹਿਲਾਂ ਉਹ ਐਕਸਪਲੇਨ ਕਰ ਦੇਣਾ ਪਹਿਲੀ ਸਭ ਤੋਂ ਜਿਹੜੀ ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਆ ਪਹਿਲੀ ਲੜਾਈ ਆਪਣੀ ਹੈਗੀ ਆ ਬੀਜੇਪੀ ਦੇ ਨਾਲ ਇਸ ਕਰਕੇ ਆ ਕਿਉਂਕਿ ਉਹ ਦੇਸ਼ ਨੂੰ ਇਸ ਤਰ੍ਹਾਂ ਗਲਚਰੇ ਨੇ ਇਸ ਤਰ੍ਹਾਂ ਨਾਲ ਇਕੱਲੇ ਇਕੱਲੇ ਨੂੰ ਟਾਰਗੇਟ ਕਰ ਰਹੇ ਨੇ ਮੈਨੂੰ ਵੀ ਈਡੀ ਨੇ ਅਰੈਸਟ ਕੀਤਾ ਸੀਗਾ ਪਟਿਆਲੇ ਜੇਲ੍ਹ ਚ ਰੱਖਿਆ ਉਹਨਾਂ ਉਹਨਾਂ ਦਾ ਮਕਸਦ ਹੈਗਾ ਕਿ ਇਸ ਦੇਸ਼ ਨੂੰ ਬਿਲਕੁਲ ਆਪੋਜੀਸ਼ਨ ਮੁਕਤ ਕਰ ਦੇਣਾ ਟੋਟਲੀ ਕੋਈ ਇਕੱਲਾ ਕਾਂਗਰਸ ਮੁਕਤ ਕਰਨਾ ਨਹੀਂਗਾ ਕੋਈ ਆਵਾਜ਼ ਨਾ ਉਠੇ ਮਾੜਾ ਜਿਹਾ ਕੋਈ ਟਵੀਟ ਵੀ ਕਰਦਾ ਸੋਸ਼ਲ ਮੀਡੀਆ ਦਾ ਕਰਦਾ ਚੱਕ ਇਹਨੂੰ ਠੋਕੋ ਚੱਕੋ ਇਹਨੂੰ ਜੇਲ੍ਹ ਵਿੱਚ ਛੱਡੋ ਇਹਦਾ ਮਤਲਬ ਹੈ ਕਿ ਜੇ 2024 ਵਿੱਚ ਬੀਜੇਪੀ ਇਲੈਕਸ਼ਨ ਜਿੱਤਦੀ ਆ ਤਾਂ ਇਹਦੇ 'ਚ ਸੰਵਿਧਾਨ ਬਦਲਿਆ ਜਾਵੇਗਾ ਜਿਸ ਤਰ੍ਹਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ ਪਿਊਟਰਨ ਨਹੀਂ ਤਾਜ਼ ਜ਼ਿੰਦਗੀ ਆਪਣੇ ਆਪ ਨੂੰ ਰਾਸ਼ਟਰਪਤੀ ਦਾ ਜਿਗਾੜ ਬਣਾ ਲਿਆ ਇਦਾਂ ਤਾਜ਼ ਜ਼ਿੰਦਗੀ ਇੱਥੇ ਜਿਗਾੜ ਬਣਾਇਆ ਜਾਵੇਗਾ ਕਟ ਗਿਣਤੀਆਂ ਵਾਸਤੇ ਬਹੁਤ ਵੱਡੇ ਖਤਰੇ ਦੀ ਘੰਟੀ ਆ ਯੂਨੀਫਾਰਮ ਸਿਵਲ ਕੋਡ ਤੁਹਾਡੇ ਸਾਰੇ ਧਾਰਮਿਕ ਰੀਤੀ ਰਿਵਾਜ ਸਭ ਉੜਾ ਦੇਣਗੇ ਉਹ ਟੋਟਲੀ ਚਾਹੇ ਮੁਸਲਮਾਨ ਨੇ ਚਾਹੇ ਸਿੱਖ ਨੇ ਤੇ ਚਾਹੇ ਜੈਨੀ ਤੇ ਚਾਹੇ ਬੋਧੀ ਤੇ ਚਾਹੇ ਦਲਿਤ ਸਭ ਉੜਾ ਦੇਣਗੇ ਬਿਲਕੁਲ ਉਹਨਾਂ ਨੇ ਇਸ ਯੂਨੀਫਾਰਮ ਸਿਵਲ ਕੋਡ ਦਾ ਬਿੱਲ ਉੱਤਰਾਖੰਡ ਦੇ ਵਿੱਚ ਆਲਰੇਡੀ ਇੰਟਰੋਡਿਊਸ ਕਰ ਦਿੱਤਾ ਵਾ ਵਿਧਾਨ ਸਭਾ ਦੇ ਵਿੱਚ ਇਹ ਉਹਨਾਂ ਨੇ ਤੁਹਾਨੂੰ ਇੱਕ ਟ੍ਰੇਲਰ ਦਿਖਾਇਆ ਵਾ ਕਟਕਿੰਤਿਆਂ ਦੇ ਸੂਬੇ ਤੋੜ ਦਿੱਤੇ ਆ ਸਾਡੇ ਅਕਾਲੀ ਜਿਹੜੇ ਕਹਿੰਦੇ ਸੁਬੀਰ ਹੁਣੀ ਅਸੀਂ ਵਾਧ ਅਧਿਕਾਰਾਂ ਦੇ ਮਦਈ ਕਿੱਥੇ ਸੀ ਤੁਸੀਂ ਬੈਠੇ ਉਹਦੋਂ ਜਦਨ ਜੰਮੂ ਕਸ਼ਮੀਰ ਦੇ ਦੋ ਟੋਟੇ ਕਿਤੇ ਨੇ ਇੱਕ ਚੰਗੀ ਬਲੀ ਸਟੇਟ ਨੂੰ ਤੋੜ ਕੇ ਤੁਸੀਂ ਕਹਿੰਦੇ ਵਾਧ ਅਧਿਕਾਰ ਉਹ ਕਹਿੰਦੇ ਆ ਚੱਕੋ ਤੁਹਾਡੀਆਂ ਅਸੀਂ ਸਟੇਟ ਨੂੰ ਤੋੜ ਦਿੱਤੇ ਇਹਨ ਬੂਟਾ ਉਧਰਲੇ ਪਾਸੇ ਪਾਈਆਂ ਨੇ ਔਰ ਇਸ ਤੋਂ ਅਗੇ ਜੋ ਸਾਡੇ ਕਿਸਾਨਾਂ ਨਾਲ ਹੋ ਰਿਹਾ ਦੁਰਵਿਵਹਾਰ ਜਿਹੜੇ ਕਿਸਾਨ ਇਸ ਦੇਸ਼ ਦੇ ਅਨਾਂਲ ਉਤਰਾਖੰਡ ਉੱਤਰ ਪ੍ਰਦੇਸ਼ ਹਰਿਆਣਾ ਸਭ ਕਿਸਾਨਾਂ ਦੀ ਜ਼ਿੰਮੇਵਾਰੀ ਆ ਕਿ ਭਾਜਪੀ ਨੂੰ ਰੋਕਣਾ ਪੈਣਾ ਆਪਾਂ ਨੂੰ 2024 ਦੇ ਵਿੱਚ ਵਰਨਾ ਕਿਸਾਨੀ ਦਾ ਤੁਸੀਂ ਛੱਡੋ ਇੱਥੇ ਅਡਾਨੀਆਂ ਦੇ ਹਵਾਲੇ ਸਾਡੀਆਂ ਜ਼ਮੀਨਾਂ ਕਾਰਪੋਰੇਟ ਕਰਾਣਿਆਂ ਦੇ ਹਵਾਲੇ ਆਪਾਂ ਉਹਨਾਂ ਦੇ ਮਜ਼ਦੂਰ ਬਣ ਕੇ ਰਹਿ ਜਾਗੇ ਤਾਂ ਕਰਕੇ ਸਾਡੇ ਕਿਸਾਨ 3 ਸਾਲ ਪਹਿਲਾਂ ਜੂਝੇ 700 ਬੰਦਾ ਮਰਵਾਇਆ ਫਿਰ ਨਹੀਂ ਮੰਨੀ ਸਰਕਾਰ ਝੂਠ ਬੋਲ ਕੇ ਤੋਰਤਾ ਐਮਐਸਪੀ ਲਾਅ ਬਣਾਵਾਂਗੇ ਨਹੀਂ ਬਣਾਈ ਔਰ ਹੁਣ ਸ਼ੰਭੂ ਬਹਿਰੀਅਤ ਤੇ ਜਿੱਦਣਗੇ ਇੱਥੇ ਭਗਵੰਤ ਦਾ ਰੋਲ ਆਉਂਦਾ ਜਿਹਨੂੰ ਮੈਂ ਮਾਨ ਕਹਿਣ ਨੂੰ ਦਿਲ ਨਹੀਂ ਕਰਦਾ ਬਈ ਮਾਨ ਦਾ ਰੋਲ ਆਉਂਦਾ ਪੰਜਾਬ ਦੇ ਵਾਸਤੇ ਇਸ ਬੰਦੇ ਨੇ ਅੱਜ ਵੀ ਜਾ ਕੇ ਦੇਖ ਲਓ ਖੱਗਰ ਦਰਿਆ ਤੇ ਮੋਰਚਾ ਲੱਗਿਆ ਹੋਇਆ ਹਰਿਆਣਾ ਪੁਲਿਸ ਲੱਗ ਜਿਹੜੀ ਬੈਰੀਕੇਡਿੰਗ ਹੋਈ ਆ ਬੈਰੀਕੇਡਿੰਗ ਉੱਤੇ ਜਿੱਥੋਂ ਡਰੋਨ ਮਾਰੇ ਗਏ ਜਿੱਥੋਂ ਜਿੱਥੋਂ ਸਾਡੇ ਸੈਂਕੜੇ ਨੌਜਵਾਨ ਕਿਸਾਨਾਂ ਨੂੰ ਫੱਟੜ ਕੀਤਾ ਜ਼ਖਮੀ ਕੀਤਾ ਟਰੈਕਟਰ ਭੰਨੇ ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲੇ ਕਿਸਾਨੀ ਝੰਡਿਆਂ ਨੂੰ ਰੋਂਦਿਆ ਉਹ ਸਾਡੀ ਧਰਤੀ ਦੇ ਅੰਦਰ ਆਇਆ ਸੀ ਤੇ ਭਗਵੰਤ ਮਾਨ 2 ਵਜੇ ਬੀਜੇਪੀ ਦੇ ਮਨਿਸਟਰਾਂ ਨਾਲ ਜਾ ਕੇ ਉਹਨਾਂ ਨੂੰ ਮਨਾਉਂਦਾ ਫਿਰਦਾ ਸੀਗਾ ਇਹ ਜੁਆਇੰਟ ਆਪਰੇਸ਼ਨ ਹੈ ਮੇਰੇ ਵੀਰੋ ਅਚੀ ਤਰ੍ਹਾਂ ਸਮਝੋ ਭਗਵੰਤ ਬੀਜੇਪੀ ਦਾ ਪੀ ਟੀਮ ਬਣ ਕੇ ਕਿਸਾਨ ਅੰਦੋਲਨ ਨੂੰ ਕੁਚਲਣ ਵਿੱਚ ਇਹਦਾ ਵੱਡਾ ਰੋਲ ਹੈ ਇਸ ਬੰਦੇ ਦਾ ਇਸ ਕਰਕੇ ਤੁਹਾਨੂੰ ਇਹਦੀ ਪਛਾਣ ਕਰਨੀ ਪੈਣੀ ਔਰ ਬੀਜੇਪੀ ਸ਼ੁਭਕਰਨ ਮਾਰਤਾ ਗੋਲੀ ਮਾਰ ਦਿੱਤੀ ਅੱਜ ਤੱਕ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਜੇ ਨੂੰ ਮਜ਼ਾਕ ਕਰਦਾ ਸੀ ਭਗਵੰਤ ਪਾਰਲੀਮੈਂਟ ਕੇ ਕੇ ਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ ਬੜੀ ਸੁਣੀ ਉਹਦਾਂ ਦੀ ਐਫ ਆਈ ਆਰ ਦਾ ਅਰਜ਼ੀ ਕੀਤੀ ਆ ਜਿਹੜੇ ਫੱਟੜੋਏ ਕੋਈ ਐਫਆਈਆਰ ਨਹੀਂ ਟਰੈਕਟਰ ਪਰ ਨਹੀਂ ਕੋਈ ਐਫਆਈਆਰ ਨਹੀਂ ਹਰਿਆਣਾ ਪੁਲਿਸ ਸਭ ਕੁਝ ਵੀਡੀਓਗ੍ਰਾਫਟ ਸਾਰਾ ਪ੍ਰੂਫ ਪਬਲਿਕ ਡੋਮੇਨ ਦੇ ਵਿੱਚ ਹੈਗਾ ਕੁਛ ਨਹੀਂ ਹੋਇਆ ਮੇਰੇ ਵੀਰੋ ਸੋ ਇਸ ਕਰਕੇ ਭਾਜਪੀ ਨੰਬਰ 1 ਟਾਰਗੇਟ ਤੇ ਨੰਬਰ 2 ਆ ਜਿਹੜੇ ਫਰਜੀ ਇਨਕਲਾਬੀ ਬੋਕਰ ਵਾਲੇ ਇੱਥੇ ਫਿਰਦੇ ਨੇ ਝੂਠੇ ਜਿਹੜੇ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ ਇਹ ਰਜਵਾੜੇ ਨੇ ਇਹ ਗੱਡੀਆਂ ਚੜਦੇ ਨੇ ਲੈਕਸਸ ਵਿੱਚ ਇਹ ਮਹਿਲਾਂ 'ਚ ਰਹਿੰਦੇ ਨੇ ਇਹ ਜਹਾਜ਼ਾਂ ਚ ਉੱਤਰਦੇ ਨੇ ਇਹਨਾਂ ਨੂੰ ਗਰੀਬਾਂ ਦੇ ਚੁੱਲਿਆਂ ਦੀ ਅੱਗ ਨਹੀਂ ਦੇਸੀ ਥੱਲੇ ਭਗਵਾਨ ਤੈਨੂੰ ਦੱਸਤੀ ਆ ਹੁਣ ਜ਼ਰਾ ਦੱਸੀ ਚੰਗੀ ਤਰਾ ਇਮਾਨਦਾਰੀ ਨਾਲ ਦੱਸੀ ਹਜ਼ਾਰ ਗਨਵੇਂ ਯਾਰ ਤੁਹਾਡੀ ਮਾਤਾ ਜੀ ਗਨਵੇਂ ਉਹਨੂੰ ਕੀ ਲੋੜ ਹੈ ਦੱਸੋ ਇੱਕ ਸਧਾਰਨ ਵਿਅਕਤੀ ਜਿਹੜੀ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੀ ਘਰੋਂ ਪੈਨਸ਼ਨ ਤੇ ਚਲਾਉਣੀ ਆ ਲੈਕਸਸ 3-3 ਕਰੋੜ ਦੀਆਂ ਗੱਡੀਆਂ ਵਿੱਚ ਚੜਦੇ ਨੇ ਯਾਰ ਇਹਨਾਂ ਦੀ ਭੈਣ ਜੀ ਅਲੱਗ ਸਿਕਿਉਰਿਟੀ ਇਹਦੇ ਧਰਮ ਪਤਨੀ ਅਲੱਗ ਸਿਕਿਉਰਿਟੀ ਰਾਗਵ ਚੱਡੇ ਦੀ ਆ ਜਾ ਕੇ ਪੰਜਾਬ ਪਹੁੰਚ ਦੇਖ ਲਓ ਉੱਥੇ ਉਦਾਂ ਹੀ ਖੜੀਆਂ ਗੱਡੀਆਂ ਲੈਕਸਸ 4-4 3-3 ਕਰੋੜ ਦੀਆਂ ਬੁਲੇਟ ਪ੍ਰੂਫ ਗੱਡੀਆਂ ਕੀ ਇਹ ਵੀਆਈਪੀ ਕਲਚਰ ਨਹੀਂਗਾ ਕੇਜਰੀਵਾਲ ਨੂੰ ਪੰਜਾਬ ਦਾ ਇੱਕ ਐਕਸਟਰਾ Z+ ਸਿਕਿਉਰਿਟੀ ਦੇ ਕੇ ਕਪੂਰਥਲਾ ਹਾਊਸ ਵਿੱਚ ਸਾਡੇ ਪੰਜਾਬ ਦੇ ਕਮਾਂਡੋ ਬਿਠਾਏ ਸੀ ਇਹ Z+ ਇਹ ਵੀਆਈਪੀ ਕਲਚਰ ਨਹੀਂਗਾ 50 ਕਿਲੋਮੀਟਰ ਜਾਣਾ ਹੁੰਦਾ ਤਾਂ ਪੰਜਾਬ ਦਾ ਹੈਲੀਕਾਪਟਰ ਉੱਡਦਾ ਮੇਰੇ ਘਰ ਦੇ ਲਾਗੇ ਉੱਡਦਾ ਇੱਥੇ ਚੀਫ ਮਿਨਿਸਟਰ ਦੇ ਘਰ ਦੇ ਲਾਗੇ ਮੇਰੀ ਚੰਡੀਗੜ੍ਹ ਕੋਠੀ ਆ ਰੋਜ਼ ਉੱਡਦਾ ਦੇਖਦਾ ਮੈਂ ਉਥੋਂ ਕਿੱਥੇ ਉਤਰਦਾ ਮੋਹਾਲੀ ਉਤਰ ਜਾਂਦਾ ਜਾ ਕੇ ਜਿਹੜਾ ਬੰਦਾ ਗੱਡੀ ਦੇ ਔਰ ਕਾਫਲਾ ਵੀ ਤੁਸੀਂ ਦੇਖੋਗੇ ਜਿੱਦਣ ਕਿਤੇ ਜਾਣਾ ਸਾਰਾ ਸ਼ਹਿਰ ਬੰਦ ਕਿਸੇ ਪਿੰਡ ਵਿੱਚ ਵਿਜ਼ਿਟ ਕਮਾ ਸਾਰੀ ਛੋਣੀ ਬਣਾ ਦਿੰਦੇ ਬਲਕੌਰ ਸਿੰਘ ਸਿੱਧੂ ਬੁੱਸੇ ਵਾਲਾ ਦਾ ਪੁੱਤਰ ਮਾਰੇਗਾ ਅੱਜ ਤੱਕ ਇਨਸਾਫ ਨਹੀਂ ਦਿੱਤਾ ਉਸ ਬੰਦੇ ਦਾ ਉਹਦੇ ਘਰ ਵਿੱਚ ਗਿਆ ਸਾਰੇ ਪਿੰਡ ਦੇ ਲੋਕਾਂ ਨੂੰ ਅੰਦਰ ਲੌਕ ਕਰ ਦਿੱਤਾ ਬਾਹਰ ਛੋਣੀ ਬਣਾ ਦਿੱਤੀ ਤੇ ਅੰਦਰ ਜਾ ਕੇ ਉਹਨਾਂ ਨੂੰ ਅਫਸੋਸ ਕੀਤਾ ਇਹ ਕਿੱਦਾਂ ਦੀ ਇਹ ਵੀਆਈਪੀ ਕਲਚਰ ਨਹੀਂ ਤਾਂ ਹੋਰ ਕੀ ਹੈ ਮੇਰੇ ਵੀਰੋ ਦੱਸਿਓ ਜਰਾ ਦੂਸਰਾ ਅਗੇ ਸਵਰਾਜ ਆ ਜੀ ਸਾਡੇ ਵਲੰਟੀਅਰਾਂ ਦੀ ਗੱਲ ਚੱਲਿਆ ਕਰੂਗੀ ਮੈਂ ਉਸ ਪਾਰਟੀ 'ਚ ਕੰਮ ਕੀਤਾ ਮੈਂ ਜਾਣਦਾ ਜਜ਼ਬਾਤੀ ਲੋਕ ਜੁੜੇ ਨੇ ਬਹੁਤ ਚੰਗੇ ਬੰਦੇ ਨੇ ਇਹਨਾਂ ਦੇ ਨਾਲ ਥੱਲੇ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਵਿਚਾਰਾਂ ਨੂੰ ਸਿਰਫ ਦਰਿਆ ਬਸ ਸੇ ਚੱਕਣ ਤੇ ਉੱਤੇ ਰੱਖਿਆ ਹੋਇਆ ਕੁੱਟਖਾਨ ਦੇ ਉੱਤੇ ਰੱਖਿਆ ਹੋਇਆ ਰਾਜ ਸਭਾ ਦੇਣੇ ਤੇ ਲਵਲੀ ਯੂਨੀਵਰਸਿਟੀ ਦਾ ਅਮੀਰ ਆਦਮੀ ਸਨੀ अरोड़ा ਕੋਈ ਪ੍ਰਾਪਰਟੀ ਡੀਲਰ ਆ ਲੁਧਿਆਣੇ ਦਾ ਆ ਸੰਦੀਪ ਪਾਠਕ ਤੇ ਰਾਗਵ ਚੱਡਾ ਤਿੰਨ ਚਾਰ ਗੈਰ ਪੰਜਾਬੀ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੋਈ ਬੰਦਾ ਨਹੀਂ ਲੱਭਿਆ ਕਿ ਜਿਹੜਾ ਜੇਸ ਬੰਦੇ ਨੂੰ ਰਾਜ ਸਭਾ ਨਾਮਿਨੇਟ ਕਰਕੇ ਪੰਜਾਬ ਦੀ ਗੱਲ ਕਰ ਸਕਣ ਕਿਹੜਾ ਬੋਲਿਆ ਪੰਜਾਬ ਦਾ ਦੇ ਹਿੱਤ ਵਿੱਚ ਦਿੱਲੀ ਰਾਜ ਸਭਾ ਦੇ ਵਿੱਚ ਉਹ ਤਾਂ ਡਰਦੇ ਕੇਜਰੀਵਾਲ ਦੇ ਹੱਥ 'ਚ ਨਹੀਂ ਬੋਲੇ ਹੁਣ ਪੰਜ ਐਮਪੀਆ ਦੀਆਂ ਫੋਟੋਆਂ ਆਈਆਂ ਸੋਸ਼ਲ ਮੀਡੀਆ ਤੋਂ ਡਰ ਕੇ ਇੰਨੇ ਡਰ ਗਏ ਨੇ ਉਹ ਆਪਣੇ ਕੇਚਰੀਵਾਲ ਦੇ ਹੱਕ ਵਿੱਚ ਇੱਕ ਪੋਸਟ ਨਹੀਂ ਪਾ ਸਕਿਆ ਰਾਜ ਸਭਾ ਦੇ ਮੈਂਬਰ ਅਗਰ ਕਿਸੇ ਝਾੜੂ ਵਾਲੇ ਅੱਛੇ ਵਰਕਰ ਨੂੰ ਬਣਾਇਆ ਹੁੰਦਾ ਰਾਜ ਸਭਾ ਦਾ ਉਹ ਵਿਚਾਰਾ ਪਾਵਾਂ ਉੱਥੇ ਜਾ ਕੇ ਲੜਦਾ ਮਰਦਾ ਉੱਥੇ ਜਾ ਕੇ ਆ ਹੁਣ 13 ਟਿੱਕਾਂ ਦਿੱਤੀਆਂ ਨੇ ਦੱਸੋ ਕਿਹੜਾ ਮੈਨੂੰ ਇਹਨਾਂ ਚੋਂ ਵੋਲੰਟੀਅਰ ਹੈਗਾ ਪੰਜ ਮੰਤਰੀ ਤਿੰਨ ਤਿਤਲੀਆਂ ਆ ਤਿਤਲੀਆਂ ਆਏ ਨਹੀਂ ਰੱਖਿਆ ਸੀ ਨਾ ਲਫ਼ਜ਼ ਸਾਡੀ ਜੀਪੀ ਤਿਤਲੀ ਲੈ ਗਏ ਸਾਡਾ ਰਿੰਕੂ ਜਿਹੜਾ ਪਿਛਲੇ ਸਾਲ ਲੈ ਕੇ ਗਿਆ ਸੀ ਤਿਤਲੀ ਉਹ ਪਹਿਲਾਂ तितਲੀ ਇਹਨਾਂ ਦੇ ਫੁੱਲ ਤੇ ਬੈਠੀ ਤੇ ਪਰਸੋਂ ਚਾਹ ਤੋਂ ਉੱਡ ਕੇ ਤੇ ਕਮਲ ਦੇ ਫੁੱਲ ਤੇ ਜਾ ਕੇ ਬੈਗੀ ਐ ਇੱਕ ਸਾਡਾ ਚੱਬੇਵਾਲ ਲੈ ਕੇ ਗਿਆ ਹਸਾਰਪੁਰ ਤੋਂ ਜਿੱਥੋਂ ਮੇਰਾ ਲੋਕ ਸਭਾ ਹਲਕਾ ਹੁੰਦਾ ਯਾਰੋ 3 ਦਿਨ ਪਹਿਲਾਂ ਸੰਗਲ ਪਾ ਕੇ ਆਇਆ ਵਿਧਾਨ ਸਭਾ ਦੇ ਵਿੱਚ ਜਦੋਂ ਜਾਣਾ ਸੀ ਆ ਕਰਜ਼ੇ ਦੀ ਪੰਡ ਚੱਕੀ ਹੋਈ ਸੀ ਸਿਰ ਦੇ ਉੱਤੇ ਪਖੰਡ ਕਰਕੇ ਉਹਨਾਂ ਨਾਲ ਲੜਿਆ ਬਹੁਤ ਪੂਰੀ ਤਰ੍ਹਾਂ ਨਾਲ ਤੇ ਪਤਾ ਲੱਗਿਆ ਜੀ ਚੱਬੇਵਾਲ ਚੱਲ ਗਿਆ ਪਤਾ ਅੱਛੀ ਤਰ੍ਹਾਂ ਪਤਾ ਕਰਾਇਆ ਉਹਦੀ ਬਾਹਮ ਰੋਡ ਕੇ ਲੈ ਕੇ ਗਿਆ ਭਗਵੰਤ ਮਿਸ ਯੂਜ਼ ਆਫ ਵਿਜਿਲੈਂਸ ਬ੍ਰੋਸ ਮਿਸਯੂਜ਼ ਆਫ ਪੁਲਿਸ ਫੋਰਸ ਉਹਨੂੰ ਅਜਦਾ ਬਾਹਮ ਰੋੜ ਕੇ ਕਹਿੰਦੇ ਪਰਚਾ ਦਰਜ ਕਰਕੇ ਐਫ ਆਰ ਰਿਪੋਰਟ ਦਿਖਾਈ ਵਿਜਲ ਨੇ ਸੀ ਕਹਿੰਦੇ ਸਾਡੇ ਨਾਲ ਰਹਿਣਾ ਵਾ ਕਿ ਜੇਲ੍ਹ ਵਿੱਚ ਜਾਣਾ ਹੁਣ ਬਾਹਰ ਬਾਇਜ਼ਤ ਬੰਦਾ ਜਿਹਦੇ ਘਰ ਬੱਚੇ ਨੇ ਔਰਤਾਂ ਨੇ ਉਹ ਡਰਦਾ ਉਹ ਕਹਿੰਦਾ ਜੀ ਤੁਹਾਡੇ ਨਾਲ ਚੱਲ ਜਾਣਾ ਮੈਂ ਅੱਤ ਇੱਕ ਇੱਕ ਦੋ ਦਿਨ ਪਹਿਲਾਂ ਕਿਹੜੀ ਤਿਤਲੀ ਲੈ ਕੇ ਗਿਆ ਪਵਨ ਟੀਨੂ ਕਿਹੜੀ ਤਿਤਲੀ ਇਹਨਾਂ ਨੇ ਨਹੀਂ ਚੱਕੀ ਭਗਵੰਤ ਮੈਂ ਨਾਲ ਲੜਦਾ ਸੀ ਮੈਂ ਮਗਰਲੇ ਪਾਸੇ ਦੇਖ ਤੇਰੇ ਪਿੱਛੇ 50 ਤਿਤਲੀਆਂ ਨੇ ਰੱਦੀ ਜਿਹੜੀਆਂ ਕੋਈ ਅਕਾਲੀ ਜੀ ਤੁਸੀਂ ਦੂਜਿਆਂ ਨੂੰ ਟਿਚਰਾ ਕਰਦੇ ਹੋ ਯਾਰ ਤੁਸੀਂ ਕਿਹਨੇ ਸਵਰਾਜ ਹਮ ਤੋ ਬਲਬ ਵੀ ਬਦਲ ਲੇਗੇ ਕੇਚਰੀਵਾਲ ਕਰ ਹਮ ਤੋ ਬਲਬ ਵੀ ਬਦਲੇ ਮੇਂ ਦਿੱਲੀ ਮੇਂ ਤੋ ਗਲੀ ਵਾਲੋਂ ਕੋ ਮੋਹੱਲੇ ਵਾਲੋਂ ਕੋ ਪੁੱਛ ਕੇ ਬਦਲਾ ਬਦਲਾ ਕਰੇ ਕਿ ਬਲਬ ਬਦਲ ਦੇ ਕਿ ਨਹੀਂ ਬਦਲ ਦੇ ਇੱਥੇ ਸਾਰਾ ਪੰਜਾਬ ਬਦਲ ਕੇ ਰੱਖ ਦਿੱਤਾ ਯਾਰ ਤੁਸੀਂ ਐਨਾ ਲੁੱਟਿਆ ਕਿਹੜਾ ਮਾਫੀਆ ਨਹੀਂ ਹੈਗਾ ਮੇਰੇ ਕੋ ਦੱਸੋ ਪਰਸੋ ਚੌਥ 10 ਦਿਨ ਪਹਿਲਾਂ ਮੈਂ ਏ ਡੀ ਜੀ ਪੀ ਇੰਟੈਲੀਜੈਂਸ ਦੀ ਰਿਪੋਰਟ ਛਾਇਆ ਕੀਤੀ ਆ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਏ ਡੀ ਜੀ ਪੀ ਇੰਟੈਲੀਜੈਂਸ ਪੰਜਾਬ ਦਾ ਰਿਪੋਰਟ ਦੇ ਰਹਾ ਕਿ 12-15 ਜ਼ਿਲ੍ਹਿਆਂ ਵਿੱਚ ਆ ਨਾਮ ਨੇ ਬੰਦਿਆਂ ਦੇ ਆ ਅਫਸਰ ਨੇ ਜਿਹੜੇ ਗੈਰਕਾਨੂੰਨੀ ਮਾਈਨਿੰਗ ਕਰ ਰਹੇ ਨੇ ਕੋਈ ਜਵਾਬ ਨਹੀਂ ਉਸ ਕੱਲ ਦਾ ਬਿਲਕੁਲ ਵੀ ਆ ਸਾਡੇ ਗੁਜਰਾ ਅਤੇ ਸੁਨਾਮ ਬੈਠਾ ਜਸਵਿੰਦਰ ਇਹਨਾਂ ਦੇ ਪਿੰਡਾਂ ਦੇ ਵਿੱਚ 25 ਬੰਦੇ ਮਰ ਗਏ ਯਾਰ ਜ਼ਲੀਲੀ ਸ਼ਰਾਬ ਪੀ ਕੇ ਵਾਟ ਡਸ ਥੈਟ ਮੀਨ ਥੈਟ ਮੀਨਸ ਕਿ ਸ਼ਰਾਬ ਪੈਰਲਲ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇੱਕ ਸਰਕਾਰੀ ਸ਼ਰਾਬ ਇੱਕ ਗੈਰਕਾਨੂੰਨੀ ਸਰਕਾਰੀ ਮਾਫੀਆ ਰੀਅਲ اسٹیਟ ਮਾਫੀਆ ਜਿਹੜੀ ਬੀਬੀ ਕੀ ਨਾਂ ਉਹਦਾ ਮਾਨੁਕੇ ਸਰਬਜੀਤ ਕੌਰ ਜਿਹਨੇ ਕੇਨਆਰਾਈ ਦੀ ਜਗਰਾਉਂ ਦੇ ਵਿੱਚ ਕੋਠੀ ਤੇ ਕਬਜ਼ਾ ਕਰ ਲਿਆ ਉਹ ਰੀਅਲ اسٹیਟ ਮਾਫੀਆ ਨਹੀਂਗਾ ਤਾਂ ਹੋਰ ਕੀ ਹੈ ਡਰਗ ਮਾਫੀਆ ਕਿਹੜੀ ਚੀਜ਼ ਆ ਮਾਫੀਆ ਪੰਜਾਬ ਦੇ ਵਿੱਚ ਅੱਜ ਵੀ ਨਹੀਂ ਚੱਲ ਰਿਹਾ ਭ੍ਰਿਸ਼ਟਾਚਾਰ ਅਖੇ ਜੇ ਇੱਕ ਆਨਲਾਈਨ ਨੰਬਰ ਦਿੱਤਾ ਕਿੱਥੇ ਤੇਰਾ ਆਨਲਾਈਨ ਨੰਬਰ ਥਾਣਿਆਂ 'ਚ ਤਹਿਸੀਲਾਂ 'ਚ ਦਫ਼ਤਰਾਂ 'ਚ ਜਿਹੜਾ ਕੰਮ ਪਹਿਲਾਂ ਕਿਤੇ 10-15 ਹਜ਼ਾਰ ਦੇ ਕੇ ਗਰੀਬ ਆਦਮੀ ਜਾਂ ਸਧਾਰਨ ਆਦਮੀ ਕਰਾਉਂਦਾ 50-50 ਹਜ਼ਾਰ ਰੁਪਏ ਰੇਟ ਚੱਕ ਦਿੱਤਾ ਉਹਨਾਂ ਨੇ ਇੰਨੀ ਕਰਾਪਸ਼ਨ ਥਾਣਿਆਂ ਤੇ ਤਹਿਸੀਲਾਂ ਦੇ ਵਿੱਚ ਸਭ ਕੁਝ ਹੋ ਰਿਹਾ ਇਸ ਕਰਕੇ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਕਹਿਣਾ ਕਿ ਇਹਨਾਂ ਦੋ ਫੋਰਸਸ ਹੁਣ ਆ ਗਈ ਅਕਾਲੀ ਦਲ ਦੀ ਗੱਲ ਜਿਹੜਾ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ ਇਹ ਤਾਂ ਤੁਸੀਂ ਸਹਿਮਤ ਹੋ ਨਾ ਕਿ ਜੇ ਅਕਾਲੀ ਦਲ ਨੂੰ ਵੋਟ ਪਾਉਗੀ ਜਿਹੜੀ ਇੱਕ ਵੀ ਪਾਉਗੀ ਸਾਰੇ ਪੰਜਾਬ ਨੂੰ ਕਹਿਣਾ ਚਾਹਨਾ ਵਾ ਇੱਕ ਵੀ ਵੋਟ ਜਿਹੜੀ ਕਾਸਟ ਹੋ ਗਈ ਉਹ ਡਾਇਰੈਕਟ ਇਨਡਾਇਰੈਕਟਲੀ ਭਾਜਪਾ ਨੂੰ ਜਾਊਗੀ ਗੱਲ ਨਾ ਮੇਰੇ ਨਾਲ ਸਹਿਮਤ ਹੋ ਤੁਸੀਂ ਕਿ ਨਹੀਂ ਸਹਿਮਤ ਹੈਗੇ ਇਸ ਕਰਕੇ ਪੰਜਾਬ ਦੇ ਬਹਾਦਰ ਲੋਕਾਂ ਨੂੰ ਚਾਹਨਾ ਇਹ ਧੋਖਾ ਮਤ ਖਾਓ ਕਿਤੇ ਗਲਤੀ ਦੇ ਨਾਲ ਕਿ ਅਸੀਂ ਪੰਥ ਨੂੰ ਪਾਰੇ ਪੰਥ ਨਹੀਂਗਾ ਅਗਰੇ ਪੰਥ ਹੁੰਦਾ ਤੇ ਬਾਈਬਲ ਚ ਸਾਡੇ ਬੱਚੇ ਨਾ ਮਰਦੇ ਅਗਰੇ ਪੰਥ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਨਾ ਹੁੰਦੀ ਅਗਰੇ ਪੰਥ ਹੁੰਦਾ ਤੇ ਸੁਮੇਤ ਸਿੰਘ ਸੈਣੀ ਵਰਗਾ ਇਨਕਾਊਂਟਰ ਸਪੈਸ਼ਲਿਸਟ ਸਾਡਾ ਡੀਜੀਪੀ ਅਕਾਲੀ ਦਲ ਦੇ ਰਾਜ ਵਿੱਚ ਨਾ ਹੁੰਦਾ ਅਗਰੇ ਪੰਥ ਹੁੰਦਾ ਸਾਡੇ ਕਾਲ ਤੱਕ ਸਾਧ ਦੇ ਚੱਥੇਦਾਰ ਨੂੰ ਅੰਗੂਠਾ ਛਾਪਨਾ ਬਣਾਉਂਦੇ ਤੇ ਇੱਥੇ ਫਰਜੀ ਮਾਫੀ ਨਾਮੇ ਨਾ ਦਵਾਉਂਦੇ ਅਗਰੇ ਪੰਥ ਹੁੰਦਾ ਤਾਂ ਸਾਡੀ ਐਸ.ਸੀ.ਪੀ.ਸੀ. ਲਫਾਫਾ ਕਲਚਰ ਦਾ ਸ਼ਿਕਾਰ ਨਾ ਹੁੰਦੀ ਇਸ ਕਰਕੇ ਕੱਖ ਨਹੀਂ ਗਏ ਇਹ ਇਹ ਤਾਂ ਇੱਕ ਰੂਟੀਨ ਪੋਲੀਟੀਕਲ ਪਾਰਟੀਆਂ ਬੰਦੇ ਮਿਲੇ ਹੋਏ ਨੇ ਜੇ ਚੋਣਾ ਜਿੱਤ ਗਏ ਭਾਜਪਾ ਨਾਲ ਇਕੱਠੇ ਹੋ ਕੇ ਮੁੜ ਕੇ ਇਹਨਾਂ ਨੇ ਫਿਰ ਸਰਕਾਰਾਂ ਦਾ ਆਨੰਦ ਮਾਣਣਾ ਹੈ ਮਾਨ ਸਾਹਿਬ ਦੀ ਗੱਲ ਹੋਈ ਮੈਂ ਉਹਨਾਂ ਦਾ ਉਹ ਮੇਰੇ ਬਜ਼ੁਰਗਾਂ ਦੇ ਸਮਾਨ ਉਹਨਾਂ ਦੀ ਉਮਰ ਆ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹਣਾ ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਣਾ ਤੁਸੀਂ ਕਹਿੰਦੇ ਜੀ ਕਿ ਖੈਰ ਆ ਕੇ ਮੈਨੂੰ ਹਰਾ ਦੂਗਾ ਤੁਸੀਂ ਸੱਤ ਇਲੈਕਸ਼ਨਾਂ ਲੜੀਆਂ ਸੰਗ੍ਰੂਪ ਤੋਂ ਮੇਰੇ ਕੋਲ ਡਾਟਾ ਕਢਾਇਆ ਸਾਰਾ ਮੇਰੇ ਮਿੱਤਰਾਂ ਨੇ ਦਿੱਤਾ ਪੰਜ ਵਾਰ ਹਾਰੇ ਨੇ ਮੈਂ ਹਰਾਇਆ ਉਹਨਾਂ ਨੂੰ ਪੰਜ ਵਾਰ ਇੱਕ ਵਾਰ ਤੋਂ ਨੌਲੇ ਤੋਂ ਹਾਰੇ ਨੇ ਐਮਐਲਏ ਦੇ ਇਲੈਕਸ਼ਨ ਮੈਂ ਹਰਾਇਆ ਉਹਨਾਂ ਨੂੰ ਇਲੈਕਸ਼ਨ ਐ ਡੈਮੋਕਰੈਟਿਕ ਪ੍ਰੋਸੈਸ ਹੈਗਾ ਸਾਰੀਆਂ ਪਾਰਟੀਆਂ ਨੂੰ ਅਧਿਕਾਰ ਹੈ ਲੜਨ ਦਾ ਤੁਸੀਂ ਇਹ ਥੋੜਾ ਬਲੈਕਮੇਲ ਕਰ ਸਕਦੇ ਹੋ ਕਿ ਤੁਸੀਂ ਇਲੈਕਸ਼ਨ ਨਹੀਂ ਲੜਨੀ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਅੱਜ ਕਾਂਗਰਸ ਦੀ ਕੇਡਰ ਬੈਠੋ ਮੇਰੀ ਗੱਲ ਧਿਆਨ ਨਾਲ ਕਿਸੇ ਹੋਰ ਪਾਰਟੀ ਕੋ ਐਡਾ ਸਟਰੋਂਗ ਕੇਡਰ ਨਹੀਂ ਕਾ ਜਿੰਨਾ ਤੁਹਾਡੇ ਕੋਲ ਸਟਰੋਂਗ ਕੇਡਰ ਆ ਹੁਣ ਸੁਣੋ 2022 ਸਭ ਤੋਂ ਜ਼ਿਆਦਾ ਡੀਫੀਟ ਹੋਈ ਆ ਕਾਂਗਰਸ ਦੀ ਕਿਉਂਕਿ ਆ ਬੋਕਰ ਦੀ ਇੱਕ ਹਵਾ ਚੱਲਦੀ ਸੀਗੀ ਮੈਂ ਬੋਕਰ ਕਹਿਣਾ ਗਾਂ ਤੋਂ ਬੋਕਰ ਕਹਿਣਾ ਕਿਸੇ ਨੇ ਝਾੜੂ ਨਹੀਂ ਕਹਿਣਾ ਝਾੜੂ ਤਾਂ ਫਿਰ ਵੀ ਬਹੁਤ ਬਾਇਜ਼ਤ ਲਫ਼ਜ਼ ਹੈਗਾ ਵਾ ਸਭ ਤੋਂ ਮਾੜੀ ਹਾਰ ਹੋਈ 2022 ਵਿੱਚ ਕਿੰਨੀਆਂ ਵੋਟਾਂ ਪਈਆਂ ਆਪਾਂ ਨੂੰ ਨੌਂ ਅਸੈਂਬਲੀ ਦੇ ਉੱਤੇ 218000 ਵੋਟ ਪਈ ਆ ਇਹ ਕੇਂਟਰ ਆ ਸਾਡਾ ਵਗਦੀ ਹਨੇਰੀ ਵਿੱਚ 218000 ਕਾਂਗਰਸ ਦਾ ਕੇਂਟਰ ਖੜਾ ਸੀਗਾ ਤਿੰਨ ਮਹੀਨੇ ਬਾਅਦ ਜਿਮਨੀ ਚੋਣ ਆਈ ਸਿਮਰਜੀਤ ਮਾਨ ਨੂੰ ਕਿੰਨੀ ਵੋਟ ਪਈ ਆ 254000 ਨਾਰਮਲ ਕਿੰਨੀ ਪੈਂਦੀ ਉਹਨਾਂ ਨੂੰ ਜਦੋਂ ਹਾਰਦੇ ਨੇ 50 55000 45000 ਉਹ ਸਾਰੀ ਕਾਂਗਰਸ ਦੀ ਵੋਟ ਸ਼ਿਫਟ ਹੋ ਗਈ ਕਿਉਂਕਿ ਤਾਜ਼ਾ ਤਾਜ਼ਾ ਉਹ ਗੁੱਸਾ ਸੀਗਾ ਰਵਈਤੀ ਪਾਰਟੀਆਂ ਦੇ ਨਾਲ ਲੋਕਾਂ ਨੂੰ ਉਹਨੇ ਕਿਹਾ ਸਿਮਰਨਜੀਤ ਮਾਨ ਹਰਾਊਗਾ ਇਹਨੂੰ ਜਿਹੜਾ ਬੋਕਰ ਪਾਰਟੀ ਆ ਤੇ ਇਹਨੂੰ ਆਪਾਂ ਪਾ ਦਿੰਨੇ ਵੋਟ ਇਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਤੁਸੀਂ ਤੁਹਾਡੀ ਵੋਟ ਨਹੀਂ ਸੀ ਕਿ ਤੁਹਾਨੂੰ ਕੋ ਕੈਡਰ ਨਹੀਂਗਾ ਇਹ ਕੈਡਰ ਤੁਹਾਡਾ ਵਾ ਤੁਹਾਡੀ ਔਰ ਜੇ ਤੁਸੀਂ ਕੱਲਾ ਹੋਰ ਕੁਛ ਨਾ ਕਰੋ ਤੁਸੀਂ ਕੱਲਾ ਕੈਡਰ ਮੈਨੂੰ ਅੱਛੇ ਤਰੀਕੇ ਨਾਲ ਇਮਾਨਦਾਰੀ ਜਿੱਦਾ ਮੇਰੀ ਭੈਣ ਨੇ ਕਿਹਾ ਵਾ ਕੱਲਾ ਕੈਡਰ ਮੈਨੂੰ ਵੋਟ ਪਾ ਦੇ ਕੋਈ ਸ਼ਕਤੀ ਨਹੀਂ ਜਿਹੜੀ ਸੰਗਰੂਰ ਦੇ ਵਿੱਚ ਆਪਾਂ ਨੂੰ ਹਰਾ ਸਕੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਐਨੀ ਸ਼ਕਤੀ ਆ ਤੁਹਾਡੇ ਵਿੱਚ ਜਿੰਦਾਬਾਦ ਲਾਸਟ ਗੱਲ ਮੈਨੂੰ ਕਹਿੰਦੇ ਜੀ ਕਿ ਤੁਸੀਂ ਐਨਆਰਆਈਸ ਫੋਨ ਕਰਦੇ ਬੜੇ ਚੰਗੇ ਨੇ ਮੇਰੇ ਸਤਕਾਰਯੋਗ ਮੈਂ ਸਭ ਦੀ ਕਦਰ ਕਰਦਾ ਮੈਂ ਕਦੀ ਕਿਸੇ ਨਾਲ ਬਦਕਲਾਮੀ ਨਹੀਂ ਕੀਤੀ ਔਰ ਮੈਂ ਗੋਲਡੀ ਨੂੰ ਕਹੂੰਗਾ ਕਿ ਕਿਉਂਕਿ ਹਲੇ ਥੋੜਾ ਹਲੇ ਯੰਗ ਹੈ ਨਾ ਬਿਕੋਜ਼ ਜਦੋਂ ਮੈਂ ਸ਼ੁਰੂ ਕੀਤਾ ਤਾਂ ਮੈਂ ਕਿਹਾ ਮੇਰੇ ਵਰਗਾ ਮੈਂ ਬਹੁਤ ਅਗਰੈਸਿਵ ਸੀਗਾ ਫਿਰ ਹੌਲੀ ਹੌਲੀ ਆਪਣੇ ਆਪ ਨੂੰ ਟੂਨ ਡਾਊਨ ਕੀਤਾ ਮੈਂ ਹੌਲੀ ਹੌਲੀ ਇਸ ਨੂੰ ਮੈਂ ਘਟਾਇਆ ਜਿਹੜੇ ਐਨਆਰਆਈ ਫੋਨ ਕਰਦੇ ਉਹਨਾਂ ਮੈਨੂੰ ਉਹ ਲੜਨ ਨੂੰ ਪੈਂਦੇ ਕਿ ਜੀ ਤੁਸੀਂ ਸਿੱਖ ਰਾਜਨੀਤੀ ਖਰਾਬ ਕਰ ਰਹੇ ਹੋ ਮੈਂ ਕਿਹਾ ਅੱਛਾ ਉਹ ਕਿੱਦਾਂ ਜੀ ਅਖੇ ਜੀ ਤੁਸੀਂ ਸੰਗਰੂਰ ਦੇ ਮਹਾਨ ਸਾਹਿਬ ਵਰਗੇ ਤੇ ਮੈਂ ਕਿਹਾ ਪਹਿਲਾਂ ਇਹ ਦੱਸੋ ਕਿ ਉਸ ਤਿੰਨ ਵਾਰੀ ਐਮਪੀ ਬਣੇ ਨੇ ਤੁਸੀਂ ਇਹ ਦੱਸੋ ਮੈਨੂੰ ਕਿ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਸਿਮਰਨਜੀਤ ਸਿੰਘ ਮਾਨ ਨੇ ਕਿੱਥੇ ਖੜੀ ਕੀਤੀ ਆ ਦੱਸੋ ਕਿੱਤੀ ਖੜੀ ਕਿਤੇ ਅਗਰ ਖੜੀ ਕੀਤੀ ਹੁੰਦੀ ਤੇ ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀਗੇ ਇੱਕ ਨਹੀਂ ਸੀ ਚਾਹੀਦਾ ਮੇਰੇ ਵੀਰੋ ਇਸ ਕਰਕੇ ਉਹਨਾਂ ਦਾ ਇਹ ਵੀ ਇਲਜ਼ਾਮ ਗਲਤ ਹੈ ਹੁਣ ਪਾਰਲੀਮੈਂਟ 'ਤੇ ਆ ਜਾਓ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿੰਨੇ ਕਿ ਮੁੱਦੇ ਉਠਾਏ ਨੇ ਇਹ ਤੁਸੀਂ ਮੇਰੇ ਨਾਲ ਬਿਹਤਰ ਜਾਣਦੇ ਹੋ ਮੈਂ ਉਸ ਵਾਹਿਗੁਰੂ ਤੋਂ ਡਰ ਕੇ ਕਹਿੰਦਾ ਵਾਂ ਅਗਰ ਮੈਨੂੰ ਮੌਕਾ ਮਿਲੇਗਾ ਉੱਥੇ ਸੰਗਰੂਰ ਤੇ ਪੰਜਾਬ ਨਿਤ ਦਿਨ ਗੂੰਜੇਗਾ ਪਾਰਲੀਮੈਂਟ ਵਿੱਚ ਕਿਸਾਨ ਗੂੰਜਣਗੇ ਵਪਾਰੀ ਗੂੰਜਣਗੇ ਵਪਾਰੀ ਗੂੰਜਣਗੇ ਨੌਜਵਾਨਾਂ ਦਾ ਭਵਿੱਖ ਗੂੰਜੇਗਾ ਇੰਡੀਆ ਦਾ ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ ਜਿੱਥੇ ਸਾਡਾ ਜਿੰਨ ਸਾਡੀਆਂ ਫਸਲਾਂ ਸਾਡੀਆਂ ਇੰਡਸਟਰੀਅਲ ਪ੍ਰੋਡਕਟਸ ਜਿਹੜੇ ਇਥੋਂ ਕੁਝ 100 ਕਿਲੋਮੀਟਰ ਦੂਰ ਜਾ ਕੇ 2 3 4 ਗੁਣਾ ਉਹਨਾਂ ਦੀ ਕੀਮਤ ਹੁੰਦੀ ਆ ਕਿਸੇ ਨੇ ਕਿਹਾ ਪਾਕਿਸਤਾਨ ਦੇ ਨਾਲ ਬਾਰਡਰ ਖੋਲਣਾ ਚਾਹੀਦਾ ਭਗਵੰਤਾ ਉਹਦਾ ਵਿਰੋਧ ਕਰਦਾ ਵਾ ਬੀਜੇਪੀ ਵੀ ਵਿਰੋਧ ਕਰਦੀ ਐ ਤੇ ਭਗਵੰਤ ਵੀ ਵਿਰੋਧ ਕਰਦਾ ਹੋ ਗਈ ਨਾ ਗੱਲ ਇਹਨਾਂ ਦੀ ਏਕ ਲਾਈਨ ਦੇ ਉੱਤੇ ਭਾਈ ਅਮਰਿਤਪਾਲ ਸਿੰਘ ਐਨਐਸਏ ਲਾਈ ਇਹਨੂੰ ਪੁੱਛੇ ਤੈਨੂੰ ਕਹਿੰਦੇ ਅਧਿਕਾਰ ਦਿੱਤਾ ਸੀਗਾ ਕਿ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਤੂੰ ਦਿਬਰੂਗੜ੍ਹ ਜੇਲ੍ਹ ਭੇਜ ਗਲਤੀ ਕੀਤੀ ਆ 307 ਦਾ ਪਰਚਾ ਦਰਜ ਕਰ ਅੰਮ੍ਰਿਤਸਰ ਟ੍ਰਾਇਲ ਕਰ ਅੰਮ੍ਰਿਤਸਰ ਜੇਲ੍ਹ ਚ ਰੱਖ ਸਾਲ ਪੂਰਾ ਹੋਇਆ ਮੁੜ ਕੇ ਸਾਲ ਦੀ ਐਕਸਟੈਂਸ਼ਨ ਫਿਕਰ ਨਾ ਦਿੱਤੀ ਗਿਆ ਔਰ ਕੇਜਰੀਵਾਲ ਨੇ ਟੈਲੀਵਿਜ਼ਨ ਤੇ ਕਿਆ ਮੈਂ ਆਪ ਸੁਣਿਆ ਕਿ ਦਿੱਲੀ ਨੇ ਹਮਾਰੇ ਕੋ ਬੋਲਾ ਕਿ ਦਿੱਲੀ ਨੇ ہماری ਮਦਦ ਮੰਗੀ ਹਮਨੇ ਦੀ ਜਦੋਂ ਫੜਿਆ ਗਿਆ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ ਦਿੱਲੀ ਦੁਬਾਰਾ ਮਦਦ ਮੰਗੇਗੀ ਹਮ ਦੇਂਗੇ ਦੋ ਗੱਲਾਂ ਤੇ ਜੁਆਇੰਟ ਆਪਰੇਸ਼ਨ ਐਕਸਪੋਜ਼ ਹੋਗੇ ਕਿਸਾਨਾਂ ਤੇ ਤੇ ਐਨਐਸਏ ਦੇ ਉੱਤੇ ਇਸ ਕਰਕੇ ਇਹਨਾਂ ਸਾਰੀਆਂ ਸ਼ਕਤੀਆਂ ਤੋਂ ਬਚੋ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਰੱਬ ਆ ਮੈਂ ਕੋਈ ਤੁਹਾਡਾ ਦਿਨ ਰਾਤ 24 48 ਘੰਟੇ ਚ ਭੂਖੇ ਨਹੀਂ ਮਦਦ ਕਰਦਾ ਸੌਰੀ ਪਰ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀ ਮੇਰੇ ਵਿੱਚ ਜਾਨ ਹੈਗੀ ਆ ਉਹ ਮੈਂ ਪੰਜਾਬ ਲਈ ਔਰ ਸੰਗਰੂਰ ਦੇ ਪੱਖ ਦੇ ਮਸਲਿਆਂ ਵਾਸਤੇ ਤੰਦ ਹੀ ਨਾਲ ਕੰਮ ਕਰੂੰਗਾ ਤੇ ਕਿਸੇ ਵਰਕਰ ਦੇ ਉੱਤੇ ਕੋਈ ਅਗਰ ਆਂਚ ਆਉਂਦੀ ਝੂਠਾ ਪਰਚਾ ਹੁੰਦਾ ਤੁਹਾਡੇ ਸਾਹਮਣੇ ਖੈਰਾ ਖੜਾ ਹੋਊਗਾ ਪਹਿਲਾਂ ਮੈਨੂੰ ਫੜਨਗੇ ਤੇ ਫਿਰ ਤੁਹਾਨੂੰ ਫੜ ਸਕਗੇ ਇੰਨੀ